Jalandhar ਲੋਕਸਭਾ ਚੋਣਾਂ 'ਚ 13-0 ਸੀਟ ਨੂੰ ਲੈ ਕੇ ਪ੍ਰਤਾਪ ਬਾਜਵਾ ਨੇ ਕੀਤਾ ਸੀਐਮ ਮਾਨ ਨੂੰ ਚੈਲੰਜ।
ਅੱਛਾ, ਚਲੋ ਹੁਕਮ ਕਰੋ ਜੀ।
ਹਾਂ, ਕਰ ਲਓ।
ਸਰ, ਅੱਜ ਰੈਲੀ ਕੀਤੀ ਜਾ ਰਹੀ ਹੈ, ਇਸ ਬਾਰੇ ਦੱਸ।
ਸਰ, ਜਿਹੜੀ ਅੱਜ ਰੈਲੀ ਕੀਤੀ ਜਾ ਰਹੀ ਹੈ, ਹਰਜਿੰਦਰ ਸ਼ਰਮਾ ਜੀ ਹੋ ਰਹੇ ਆ, ਜੁਆਇਨ ਕਰ ਰਹੇ ਆ ਕਾਂਗਰਸ ਤੇ ਇੱਕ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ, ਕੀ ਮੋਟਿਵ ਹੋਏਗਾ ਤੇ ਕਿੱਦਾਂ ਦੇ ਹੋਣਗੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕਾਂਗਰਸ?
ਵੇਖੋ, ਗੱਲ ਇਸ ਤਰ੍ਹਾਂ, ਸਾਰੀਆਂ ਪਾਰਟੀਆਂ ਤਿਆਰੀਆਂ ਕਰ ਰਹੀਆਂ ਨੇ ਤੇ ਇਹ ਵੀ ਤਿਆਰੀ ਦਾ ਹਿੱਸਾ ਹੀ ਹੈ ਜੀ। It is good. Jalandhar ਦੇ ਇੱਕ ਇੰਪੋਰਟੈਂਟ ਇਹ ਜਿਹੜਾ ਸਾਡਾ ਸੈਗਮੈਂਟ ਹੈ ਕਰਤਾਰਪੁਰ, ਐਂਡ ਕਰਤਾਰਪੁਰ ਦੀ ਹੋਰ ਇੰਪੋਰਟੈਂਸ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਤੋਂ ਮਿਨਿਸਟਰ ਵੀ ਹੈ। It is good ਕਿ ਸਾਰਿਆਂ ਨੂੰ ਪਹਿਲੇ ਅਸੀਂ ਇੱਥੋਂ ਕੰਮ ਸ਼ੁਰੂ ਕੀਤਾ। ਪਿਛਲੀ ਦਫਾ ਅਸੀਂ ਇਸ ਹਲਕੇ ਤੋਂ ਥੱਲੇ ਵੀ ਗਏ ਸੀ ਉਹ।
ਸਰ, ਇਸ ਵਾਰ ਇਹ ਜਿਹੜੀ ਭਰਵਾਂ ਰੈਲੀ, ਵੱਡੀ ਰੈਲੀ ਹੋ ਰਹੀ ਹੈ, ਭਰਵਾਂ ਹੈ ਰੈਲੀ, ਤੇ ਕੀ ਲੱਗਦਾ ਕਿ ਕਾਂਗਰਸ ਇਸ ਵਾਰ ਪੂਰੀ ਰਿਪੀਟ ਕਰੇਗੀ ਜ਼ੋਰ ਸ਼ੋਰ?
ਇਹ ਵੇਖੋ, ਪਿਛਲੀ ਵਾਰ ਵੀ ਵੇਖੋ, ਦੋ ਚੀਜ਼ਾਂ ਚੰਗੀ ਤਰ੍ਹਾਂ ਅੰਡਰਸਟੈਂਡ ਕਰ ਲਓ।
ਕਿਉਂਕਿ ਦੁਆਬੇ 'ਚ ਪਹਿਲੇ ਤੋਂ ਕਾਂਗਰਸ ਦਾ ਰਿਹਾ।
ਸੰਗਰੂਰ ਦੀ ਆਪ ਵਾਲੇ ਇਲੈਕਸ਼ਨ ਹਾਰ ਚੁੱਕੇ ਸੀ। ਉਸ ਤੋਂ ਬਾਅਦ ਤੁਹਾਨੂੰ ਪਤਾ ਜੋ ਬਾਈ ਇਲੈਕਸ਼ਨ ਹੋਈ ਹੈ, ਸਾਡੀ ਭੈਣ ਚੌਧਰੀ ਕਰਮਜੀਤ ਕੌਰ ਜੀ ਜਿਹੜੇ ਨੇ ਇਲੈਕਸ਼ਨ ਲੜੇ ਨੇ। ਇਹ ਬਾਈ ਇਲੈਕਸ਼ਨ ਜਿਹੜੀ ਹੈ, ਇਹ ਫੇਅਰ ਇਲੈਕਸ਼ਨ ਤੇ ਹੁੰਦੀ ਨਹੀਂ, because sorry government involve C, police involve ਸੀ, ਬੀਡੀਪੀਓ ਦਾ ਪੰਚਾਇਤੀ ਰਾਜ ਮਹਿਕਮਾ ਇਨਵੋਲਵ ਸੀ, ਸਾਰੇ ਮਿਨਿਸਟਰ ਆ ਕੇ ਬੈਠ ਕੇ। ਤੋ it was ਜਿਸ ਤਰ੍ਹਾਂ ਹੁੰਦੀ ਹੈ ਨਾ, ਇੱਕ ਬੰਦੇ ਦੇ ਖਿਲਾਫ 10 ਬੰਦੇ ਤੁਸੀਂ ਲੜਾ ਲਓ, ਉਹ ਨੈਸ਼ਨਲ ਸਟਾਈਲ ਕਬੱਡੀ ਹੁੰਦੀ ਹੈ, ਐਤਕੀ ਹੋਣੀ ਪੰਜਾਬ ਸਟਾਈਲ 1 ਟੂ 1।
ਵਿਧਾਨ ਸਭਾ ਦੇ ਵਿੱਚ ਬਾਜਵਾ ਸਾਹਿਬ, ਜਿਸ ਤਰੀਕੇ ਦਾ ਮਾਹੌਲ ਰਿਹਾ ਵਾ, ਜਿੰਨੀ ਤਲਖੀ ਦੇਖਣ ਨੂੰ ਮਿਲੀ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਵੀ ਗੱਲ ਆਖੀ ਗਈ, ਕਿਵੇਂ ਵੇਖਦੇ ਪਏ ਹੋ, ਕਿੱਥੇ ਪੰਜਾਬ ਸਟੈਂਡ ਕਰ ਰਿਹਾ ਇਸ ਵੇਲੇ?
ਦੇਖੋ, ਮੋਸਟ ਅਨਫੋਰਚੂਨੇਟ, ਜਿਹੜਾ ਚੀਫ ਮਿਨਿਸਟਰ ਦਾ ਰੁਤਬਾ ਹੈ, ਬਹੁਤ ਵੱਡਾ ਰੁਤਬਾ ਹੈ। ਇਸ ਪੋਜੀਸ਼ਨ ਤੇ ਕਿਸੇ ਟਾਈਮ ਸਰਦਾਰ ਪ੍ਰਤਾਪ ਸਿੰਘ ਕੈਰੋਂ, ਗਿਆਨੀ ਜ਼ੈਲ ਸਿੰਘ ਜੀ, ਸਾਹਿਬ ਬੇਅੰਤ ਸਿੰਘ ਜੀ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਬੈਠੇ ਰਹੇ, ਕੈਪਟਨ ਅਮਰਿੰਦਰ ਸਿੰਘ ਵਰਗੇ ਰਹੇ ਨੇ। ਹੁਣ ਪੰਜਾਬ ਦੀ ਬਦਕਿਸਮਤੀ ਹੈ, ਜਿਸ ਕਿਸਮ ਦਾ ਬੰਦਾ ਲਿਆ ਕੇ ਬਿਠਾਤਾ, ਇਸ ਪੋਜੀਸ਼ਨ ਦੇ ਲਾਇਕ ਹੀ ਨਹੀਂ। ਨਾ ਉਹਦੇ ਚ ਕਾਬਲੀਅਤ ਹੈ, ਨਾ ਉਹਦੇ ਚ ਫਰਾਖ ਦਿਲੀ ਹੈ, ਨਾ ਉਹਦੀ ਕੋਈ ਬੈਕਗ੍ਰਾਉਂਡ ਹੀ ਇਸ ਕਿਸਮ ਦੀ ਹੈ। ਅਨਫੋਰਚੂਨਟਲੀ ਉਹਨੇ ਸਾਰੇ ਵਿਧਾਨ ਸਭਾ ਉਹਦਾ ਮਾਹੌਲ ਵਿਗਾੜਤਾ। ਲੈਵਲ ਆਫ ਡਿਸਕਸ਼ਨ ਬਿਲਕੁਲ ਗਟਰ ਲੈਵਲ ਦੀ ਡਿਸਕਸ਼ਨ ਸ਼ੁਰੂ ਹੋ ਗਈ ਹੈ। ਕੋਈ ਅਕਲਮੰਦੀ ਦੀ, ਸਿਆਣਪ ਦੀ ਗੱਲ ਉੱਥੇ ਨਹੀਂ ਹੁੰਦੀ ਜੀ। ਇੱਕ ਮੁੱਖ ਮੰਤਰੀ ਜੰਦਰਾ ਤੇ ਚਾਬੀਆਂ ਪਾ ਕੇ ਸਪੀਕਰ ਨੂੰ ਇਹ ਗੱਲ ਕਹਿ ਕੇ ਵਿਧਾਨ ਸਭਾ ਨੂੰ ਤਾਲੇ ਲਵਾ ਦਿਓ, ਬੰਦਾ ਇਹ ਪਹਿਲੀ ਗੱਲ ਪੁੱਛੇ ਕਿ ਕੀ ਡਾਕਟਰ BR Ambedkar ਸਾਹਿਬ ਦੀ ਇਹ ਸੋਚ ਹੈ ਜੀ, ਜਿਨ੍ਹਾਂ ਨੇ ਕਨਸਟੀਟਿਊਸ਼ਨ ਦੇ ਵਿੱਚ ਇਹ ਫੋਰਮਜ਼ ਨੇ ਜਿੱਥੇ ਲੋਕ ਸੁਚੱਜੇ ਢੰਗ ਨਾਲ ਆਪਣੀਆਂ ਮੁਸ਼ਕਲਾਂ ਪੇਸ਼ ਕਰਦੇ। ਤੁਸੀਂ ਬਜਟ ਪੇਸ਼ ਕਰ ਰਹੇ ਹੋ, ਬਜਟ 'ਚ ਦੇਣ ਲੈਣ ਨੂੰ ਕੁਝ ਵੀ ਨਹੀਂ। It was a complete failed budget. ਧੋਖਾ ਪੰਜਾਬ ਦੇ ਨਾਲ, ਝੂਠ ਤੇ ਕੁਫਰ ਤੋਲਿਆ ਸਾਹਮਣੇ ਨਜ਼ਰ ਆ ਕਿ ਮੈਂ ਬਜਟ ਸਪੀਚ ਕੀਤੀ ਹੈ, ਇੱਕ ਗੱਲ ਦਾ ਵੀ ਜਵਾਬ ਦੇ ਸਕੇ? They have nothing to offer. ਸੋ ਗੱਲ ਇਹ ਹੈ, ਐਤਕੀ ਇਸ ਲਈ 13-0 ਕਹਿੰਦਾ ਸੀ ਨਾ ਭਗਵੰਤ, ਮੇਰਾ ਓਪਨ ਚੈਲੰਜ ਆ, 0 ਤੇ ਆਪ ਆਏਗੀ, 13 ਚ ਬਾਕੀ ਪਾਰਟੀਆਂ।
ਅੱਛਾ ਬਾਜਵਾ ਸਾਹਿਬ, ਕੇਂਦਰ ਸਰਕਾਰ ਵੱਲੋਂ ਪੰਜ ਫਸਲਾਂ ਤੇ
बाजवा साहब, आज बस्सी पठाना से पूर्व कांग्रेस विधायक आम आदमी पार्टी में शामिल हो गया है, क्या कहना चाहते हैं?
ਦੇਖੋ, ਗੱਲ ਇਸ ਤਰ੍ਹਾਂ, ਸਾਡਾ ਹੀ ਅਜ਼ੀਜ਼ ਸੀ, ਮੇਰਾ ਖਿਆਲ ਉਹ ਖੁਦਕਸ਼ੀ ਕਰ ਗਿਆ, ਸਿਆਸੀ ਖੁਦਕਸ਼ੀ ਇਹਨੂੰ ਕਿਹਾ ਜਾਂਦਾ। ਐਂਡ ਮੈਂ ਸਮਝਦਾ ਕਿ ਜਦੋਂ ਪਾਰਟੀਆਂ ਕੈਂਡੀਡੇਟ ਚੂਜ਼ ਕਰਨ, ਉਹਨਾਂ ਦੀ ਬੈਕਗ੍ਰਾਉਂਡ ਜ਼ਰੂਰ ਵੇਖੋ। ਮਾਈਂਡ ਕਰਦੇ ਨੇ ਜਦੋਂ ਮੈਂ ਕਹਿੰਦਾ, ਜਦੋਂ ਮੈਂ ਸ਼ਬਦ ਕਈ ਇਹੋ ਜਿਹੇ ਇਸਤੇਮਾਲ ਕਰਨਾ, ਪੈਡੀਗਰੀਡ ਬੰਦੇ, ਪੈਡੀਗਰੀ ਦਾ ਇਹੀ ਫਰਕ ਹੁੰਦਾ। ਪਹਿਲੇ ਜਿਹੜਾ ਅੱਜ ਸਾਨੂੰ ਛੱਡ ਕੇ ਗਿਆ, ਇਹ ਪਹਿਲੇ ਪੀਪੀਪੀ ਵਿੱਚ ਸੀ। ਮਨਪ੍ਰੀਤ ਬਾਦਲ ਨੂੰ ਛੱਡਿਆ, ਫਿਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਕੋਲ ਚਲਾ ਗਿਆ, ਅਕਾਲੀ ਦਲ ਚ ਰਿਹਾ। ਮੌਕੇ ਤੇ ਆ ਕੇ ਪੈਰ ਤੇ ਸਾਡੇ ਲੋਕਾਂ ਨੇ ਇਹਨੂੰ ਕਾਂਗਰਸ ਸ਼ਾਮਲ ਕਰਕੇ ਟਿਕਟ ਦੇ ਦਿੱਤੀ। ਹੁਣ ਇਹਨੂੰ ਆਪ ਵਾਲਿਆਂ ਨੇ ਵੇਖੋ, ਆਪ ਕੋ ਤੁਸੀਂ ਇਹ ਵੇਖੋ, ਜਿਹੜੀ ਗਵਰਨਮੈਂਟ 2.5 ਸਾਲਾਂ ਦੀ ਜਾਂ 2.25 ਸਾਲ ਦੀ ਆਫਿਸ ਦੇ ਵਿੱਚ, ਇਹਨਾਂ ਕੋਲ ਇੱਥੇ ਆ ਰਿੰਕੂ ਵੀ ਫਾਰਮਰ ਕਾਂਗਰਸਮੈਨ, ਇਹਨੂੰ ਵੀ ਚੁੱਕ ਕੇ ਲੈ ਗਏ। ਉਹਦਾ ਮਤਲਬ ਇਹਨਾਂ ਇਹ ਆਪ ਤਸਲੀਮ ਕਰਦੇ ਇਹਨਾਂ ਕੋਲ ਬੰਦਾ ਹੀ ਕੋਈ ਹੈ ਨਹੀਂ ਲੋਕ ਸਭਾ ਇਲੈਕਸ਼ਨ ਲੜਾਉਣ ਜੋਗਾ। ਜਿਹੜਾ ਬਗਾਨੇ ਬੰਦੇ ਨੂੰ ਚੁੱਕ ਕੇ ਲਿਆਂਦਾ, ਉਹ ਪਾਰਟੀ, ਉਹਦਾ ਮਤਲਬ ਹੈ ਉਹਨਾਂ ਦੀ ਨਾ ਕੋਈ ਆਈਡੀਓਲੋਜੀ ਨਾ, they are bankrupt of ideology. ਨਹੀਂ ਤੇ ਕਦੀ ਲੋਕ ਸਭਾ ਦੀਆਂ ਸੀਟਾਂ ਤੁਸੀਂ ਐਵੇਂ ਕੋਈ ਤੁਰਦਾ ਫਿਰਦਾ ਸੜਕ ਤੇ ਬੰਦਾ ਜਦੋਂ ਮਰਜ਼ੀ ਚੁੱਕ ਕੇ ਉਹਨੂੰ ਕਹੋ ਕਿ ਤੂੰ ਸਾਡੀ ਪਾਰਟੀ ਦਾ ਕੈਂਡੀਡੇਟ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਵਿਧਾਨ ਸਭਾ ਚ ਰੋਣਾ ਜਾਇਜ਼ ਸੀਗਾ?
बाजवा साहब, मीडिया रिपोर्ट के मुताबिक बीजेपी अकाली दल का गठबंधन जो लगभग तय हो चुका है, सीटें भी बढ़ चुकी है, क्या इसका इफेक्ट पड़ेगा 2013 के इलेक्शन?
ਮੈਂ ਤੇ welcome ਕਰਾਂਗਾ, ਮੈਂ ਇਸ ਗੱਲ ਕਾਰਨ welcome ਕਰਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਇਹ ਪਾਰਟਨਰ ਸੀ। ਜਦੋਂ ਚਾਰ ਕਾਲੇ ਕਾਨੂੰਨ ਮੋਦੀ ਸਾਹਿਬ 6 ਮਹੀਨੇ ਡਿਸਕਸ਼ਨ ਤੋਂ ਬਾਅਦ ਲੈ ਕੇ ਆਏ ਸੀ, ਹਰਸਿਮਰਤ ਕੌਰ ਜੀ ਹਿੱਸੇਦਾਰ ਸਨ। ਸ਼ੀ ਐਗਜ਼ੈਕਟਲੀ ਨਿਊ ਕਿ ਕਾਨੂੰਨ ਕੀ ਆ ਰਹੇ ਨੇ, ਐਂਟੀ ਪੰਜਾਬ ਨੇ, ਐਂਟੀ ਫਾਰਮਰ। ਜਦੋਂ ਮੌਕੇ ਤੇ ਕਾਨੂੰਨ ਆਏ, ਵੱਡੇ ਪੈਮਾਨੇ ਤੇ ਸਾਰੇ ਹਿੰਦੁਸਤਾਨ 'ਚ ਬਗਾਵਤ ਹੋ ਗਈ, ਵਿਸ਼ੇਸ਼ ਤੌਰ ਪੰਜਾਬ 'ਚ ਹੋਈ, ਤੇ ਕਿਸਾਨ ਯੂਨੀਅਨਸ ਨੇ ਜਾ ਕੇ ਬਾਦਲ ਸਾਹਿਬ ਦੇ ਘਰ ਦੇ ਬਾਹਰ ਉਹਨਾਂ ਦੇ ਪਿੰਡ ਬਾਦਲ ਪਿੰਡ 'ਚ ਮੋਰਚਾ ਲਾਤਾ। ਉਦੋਂ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਫਿਰ ਤੁਹਾਨੂੰ ਯਾਦ ਹੋਏਗਾ, ਉਸ ਤੋਂ ਪਹਿਲੇ ਹਰਸਿਮਰਤ ਬਾਦਲ, ਸਾਹਿਬ ਸੁਖਬੀਰ ਸਿੰਘ ਬਾਦਲ ਤੇ ਲੇਟ ਸਵਰਗੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਕੋਲੋਂ ਵੀ ਇਹਨਾਂ ਨੇ ਵਕਾਲਤ ਕਰਾਈ ਹੈ ਕਾਲੇ ਕਾਨੂੰਨਾਂ ਦੀ, ਤੇ ਜਦੋਂ ਵੱਡੀ ਬਗਾਵਤ ਹੋ ਗਈ, ਲੋਕ ਨਹੀਂ ਰੁਕੇ, ਤੇ ਫਿਰ ਇਹਨਾਂ ਸੋਚਿਆ ਕਿ ਸਾਡਾ ਤਾਂ ਬਿਲਕੁਲ ਲੋਕਾਂ ਵਿੱਚ, ਕਿਸਾਨੀ ਦੇ ਵਿੱਚ, ਕਿਉਂਕਿ ਬੈਕਗ੍ਰਾਉਂਡ ਜਿਹੜੀ ਬੇਸਿਕ ਸਟਰੈਂਥ ਹੈ ਅਕਾਲੀ ਦਲ ਦੀ ਉਹ ਪਿੰਡਾਂ 'ਚ, ਉਹਨਾਂ ਨੇ ਵੇਖਿਆ ਕਿ ਹਮੇਸ਼ਾ ਵਾਸਤੇ ਕੱਟ ਆਫ ਹੋ ਜਾਣਗੇ। ਫਿਰ ਬੀਬੀ ਹਰਸਿਮਰਤ ਕੌਰ ਜੀ ਕੋਲੋਂ ਅਸਤੀਫਾ ਦਵਾਇਆ, ਵਾਪਸ ਲਿਆਂਦਾ। ਮੈਂ ਅੱਜ ਪੁੱਛਣਾ ਚਾਹਾਂਗਾ ਸਰ ਸੁਖਬੀਰ ਸਿੰਘ ਜੀ, ਬਾਦਲ ਸਾਹਿਬ, ਥੋੜਾ ਜਿਹਾ ਦੱਸੋ ਤਾਂ ਸਹੀ, ਜਿਹੜੀਆਂ ਗੋਲੀਆਂ ਵੱਜੀਆਂ ਨੇ, 300 ਬੰਦਾ ਸਾਡਾ ਫੱਟੜ ਪਿਆ, ਹਰਿਆਣੇ ਦੀ ਸਰਕਾਰ, ਭਾਜਪਾ ਦੀ ਸਰਕਾਰ ਨੇ ਗੋਲੀਆਂ ਮਾਰੀਆਂ, ਸੈਂਟਰ ਦੇ ਕਹਿਣ ਤੇ ਵੱਜੀਆਂ। ਸ਼ੁਭਕਰਨ ਸਿੰਘ ਦੀ ਸ਼ਹਾਦਤ ਹੋ ਚੁੱਕੀ ਹੈ, 8 ਬੰਦੇ ਹੋਰ ਨੈਚੁਰਲ ਕਾਜ਼ਸ ਕਾਰਨ ਉੱਥੇ ਡੈਥ ਹੋ ਚੁੱਕੀ ਹੈ। ਕੀ ਇਹ ਕਤਲਾਂ ਦੇ ਵਿੱਚ ਫਿਰ ਤੁਹਾਡਾ ਹੱਥ ਹੈ ਨਹੀਂ? ਕੀ ਤੁਸੀਂ ਉਸ ਪਾਰਟੀ ਦੇ ਨਾਲ ਹੁਣ ਫੇਰ ਅਲਾਈਅੰਸ ਕਰਨ ਚੱਲੇ ਹੋ ਜਿਹਨੇ ਪਹਿਲੇ ਕਾਲੇ ਕਾਨੂੰਨ ਲੈ ਕੇ ਆਂਦੇ ਕਿਸਾਨੀ ਦੇ ਖਿਲਾਫ, ਅੱਜ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਫੱਟੜ ਕਰਕੇ ਰੱਖਿਆ ਜੀ? ਅੱਜ ਇੱਕ ਆਜ਼ਾਦਾਨਾ ਦੇਸ਼ ਦੇ ਵਿੱਚ ਕਿਸਾਨਾਂ ਨੂੰ ਆਪਣੇ ਕੈਪੀਟਲ ਦੇ ਵਿੱਚ ਪਹੁੰਚਣ ਦਾ ਅਧਿਕਾਰ ਕੋਈ ਨਹੀਂ। 3-3 ਇੰਚ ਦੇ ਕਿੱਲ ਲਾਏ ਨੇ ਉੱਥੇ ਜੀ, ਗੋਲੀਆਂ ਮਾਰੀਆਂ ਜਾ ਰਹੀਆਂ। ਇੱਕ ਇੱਕ ਹਫਤਾ, 10-10 ਦਿਨ ਗਵਰਨਮੈਂਟ ਆਫ ਪੰਜਾਬ ਪ੍ਰੋਟੈਕਟ ਆਪਣੇ ਲੋਕਾਂ ਨੂੰ ਨਹੀਂ ਕਰ ਸਕੀ ਜੀ। ਕੀ ਮੈਂ ਬੰਦੀ ਸਿੰਘਾਂ ਦੀ ਗੱਲ ਕਰਦੇ ਨੇ, ਕੀ ਬੰਦੀ ਸਿੰਘਾਂ ਦਾ ਸਾਰੇ ਛਡਾ ਦਿੱਤੇ ਨੇ ਇਹਨਾਂ ਨੇ ਸੈਂਟਰ ਸਰਕਾਰ ਕੋਲੋਂ? ਕੀ ਅੰਮ੍ਰਿਤਪਾਲ ਸਿੰਘ ਹੋਣੀ ਅਸਾਮ ਦੀਆਂ ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਚੋਂ ਛੁੱਟ ਗਏ ਨੇ ਜੀ ਸਾਰੇ? ਤੇ ਜੇ ਕਰਨਗੇ, ਅਸੀਂ ਤੇ welcome ਕਰਾਂਗੇ।
सर, हाईकमांड ने कल जो लिस्ट जारी की है पहली, और बाकी जो पंजाब की अगर बात की जाए, 13 लोकसभा सीटों की लिस्ट कब तक जारी हो रही है और Jalandhar से किसको पार्टी टिकट
ਉਹ ਮੇਰੀ ਸੁਣ ਲਓ, ਮੇਰੀ ਸੁਣ ਲਓ, ਕੱਲ ਸਾਡੀ ਮੀਟਿੰਗ ਹੈ 11 ਵਜੇ ਦਿੱਲੀ ਦੇ ਵਿੱਚ, ਮੈਨੂੰ ਬੁਲਾਇਆ ਗਿਆ, ਮੈਂ ਸਵੇਰ ਦੀ ਫਲਾਈਟ ਤੇ ਜਾ ਰਿਹਾ। ਕੱਲ ਸਾਡੇ ਕੋਲ ਨਾਂ ਲਿੱਤੇ ਜਾਣਗੇ, ਫਿਰ ਸੀਈਸੀ ਹੋਏਗੀ, ਫਿਰ ਜਿਹੜੀ ਸੀਟਾਂ ਦਾ ਫੈਸਲਾ ਪੰਜਾਬ ਦੀਆਂ ਦਾ ਇਹ 5-7 ਦਿਨ ਲੱਗੇ।
Sir, high command सर्वे कर चुका है।
ਅਖੀਰਲਾ ਸਵਾਲ ਹੈ ਕਿ
ਹਾਂਜੀ,
ਕਿ ਸੀਐਮ ਜਿਹੜੇ ਪੂਰਵ ਸਾਬਕਾ ਸੀਐਮ ਚੰਨੀ ਸਾਹਿਬ ਲੜਨਗੇ, ਕਿੰਨੀ ਕੁ
ਸਾਬਕਾ ਸੀਐਮ ਚੰਨੀ ਸਾਹਿਬ।
ਅਜੇ
ਅਟਕਲਾਂ ਲਗਾਈਆਂ ਜਾ ਰਹੀਆਂ?
ਕੋਈ ਕਿਸੇ ਕਿਸਮ ਦਾ ਫੈਸਲਾ ਨਹੀਂ, ਅਜੇ ਤੇ ਸਾਡੀ ਮੀਟਿੰਗ ਪਹਿਲੀ ਨਹੀਂ ਹੋਈ, ਅਜੇ ਮੀਟਿੰਗ ਸਾਡੀ ਨਹੀਂ ਹੋਈ। ਸਾਡੇ ਪੁਰਾਣੇ ਕੈਂਡੀਡੇਟ ਮੇਰੇ ਖੱਬੇ ਹੱਥ ਖੜੇ ਨੇ, ਤੋ ਅਜੇ ਕੋਈ ਫੈਸਲਾ ਨਹੀਂ ਹੋਇਆ। ਪਾਰਟੀ ਜੋ ਫੈਸਲਾ ਕਰੇਗੀ, ਸਾਰਾ ਸੋਚ ਵਿਚਾਰ ਕੇ ਕਰੇਗੀ।
ਬਾਜਵਾ ਸਾਹਿਬ, ਇੱਕ ਅਖੀਰਲਾ
ਬਾਜਵਾ ਸਾਹਿਬ, ਕੇਂਦਰ ਸਰਕਾਰ
ਭਗਵੰਤ ਮਾਨ ਉਹਨਾਂ ਨੇ ਚੈਲੰਜ ਕੀਤਾ ਅਸੈਂਬਲੀ ਦੇ ਵਿੱਚ ਕਿ ਤੁਸੀਂ ਤੁਹਾਡੇ ਸੀਨੀਅਰਸ ਤਾਂ ਸਾਡੇ ਨਾਲ ਦਿੱਲੀ ਬੈਠਦੇ, will that not be a problem in elections for you? ਕਿਉਂਕਿ
ਵੇਖੋ, ਗੱਲ ਇਸ ਤਰ੍ਹਾਂ, ਮੈਂ ਤੇ ਪਹਿਲੇ ਤੋਂ ਕਲੀਅਰ ਹੈ, ਇੱਕ ਸਾਲ ਪਹਿਲੇ ਦਾ ਕਿਹਾ ਸੀ ਕਿ ਅਸੀਂ ਬਾਹਰ ਚ ਪੋਲ ਨਾਲ ਵੀ ਇਹਨੂੰ ਟੱਚ ਨਹੀਂ ਭਗਵੰਤ ਨੂੰ ਕਰਨਾ। ਸਾਡੇ ਸੀਨੀਅਰ ਬਹਿੰਦੇ ਨੇ ਕਿ ਨਹੀਂ ਬਹਿੰਦੇ, ਮੈਂ ਉਹਦੇ ਨਾਲ ਕੋਈ ਸਾਡੀ ਸਿਹਤ ਤੇ ਇਹਦਾ ਕੋਈ ਫਰਕ ਨਹੀਂ। ਪੰਜਾਬ ਦੇ ਵਿੱਚ we have nothing to do with Bhagwant and his own people. ਅਸੀਂ ਇਹ ਵੇਖੋ, ਹਿੰਦੁਸਤਾਨ ਦੇ ਵਿੱਚ ਬਾਹਰਲੇ ਸੂਬੇ ਕੀ ਫੈਸਲਾ ਲੈਂਦੇ ਨੇ, ਬੀਜੇਪੀ ਨੂੰ ਰੋਕਣ ਦਾ ਫੈਸਲਾ ਹੈ, ਬਟ ਪੰਜਾਬ ਦੇ ਵਿੱਚ we are the main opposition. ਅਸੀਂ ਕਿਸ ਢੰਗ ਦੇ ਨਾਲ ਭਗਵੰਤ ਸਿੰਘ ਦੇ ਨਾਲ ਇਹਦੇ ਨਾਲ ਇਕੱਠੇ ਬਹਿ ਸਕਦੇ ਹਾਂ? ਨਾਲੇ ਬੈਠਣ ਦੇ ਕਾਬਿਲ ਹੀ ਹੈ ਨਹੀਂ ਬੰਦਾ।
ਬਟ ਅਲਟੀਮੇਟਲੀ ਤੁਹਾਡੀਆਂ ਸੀਟਾਂ ਇੰਡੀਆ ਬਲਾਕ ਵਿੱਚ ਇਕੱਠੀਆਂ ਹੀ ਜਾਣਗੀਆਂ ਨਾ।
ਨਹੀਂ, ਉਹ ਜੋ ਮਰਜ਼ੀ ਜਾਂਦੀਆਂ ਰਹਿਣ ਜੀ, ਉੱਥੇ ਜੋ ਮਰਜ਼ੀ ਜਾਂਦੀਆਂ ਰਹਿਣ। ਸਾਡਾ ਫੈਸਲਾ ਪਹਿਲੇ ਤੋਂ ਇਹ ਹੈ ਇਹਦੀ, and we are the principal opposition to AAP is the Congress. ਤੋਂ ਇਹਨਾਂ ਨਾਲ ਸਾਡਾ ਕੋਈ ਤਾਲੁਕ ਨਹੀਂ।
ਬਾਜਵਾ ਸਾਹਿਬ, ਅਖੀਰਲਾ ਸਵਾਲ ਹੈ, ਕਿਸਾਨੀ ਅੰਦੋਲਨ ਨੂੰ ਲੈ ਕੇ ਮਾਨ ਸਾਹਿਬ ਨੇ ਕਿਹਾ ਕਿ ਮੈਂ 8 ਵਜੇ ਤੋਂ ਬਾਅਦ ਜਿਹੜੇ ਮੈਨੂੰ ਲੋਕ ਕਹਿੰਦੇ ਸੀ ਮੈਂ ਕਿੱਥੇ ਹੁੰਦਾ, ਪਰ ਮੈਂ ਤਾਂ 8:30 ਵਜੇ ਤੱਕ ਮੀਟਿੰਗਾਂ ਕਰਵਾਉਂਦਾ ਰਿਹਾ। ਹੀਲਾ ਕਿਉਂ ਨਹੀਂ ਨਿਕਲ ਪਾ ਰਿਹਾ, ਕੋਈ ਸਿੱਟਾ ਕਿਉਂ ਨਹੀਂ ਨਿਕਲਦਾ ਪਿਆ?
ਇਹਦਾ ਸਿੱਟਾ ਤਾਂ ਨਹੀਂ ਨਿਕਲ ਪਾ ਰਿਹਾ ਕਿ ਕਿਸਾਨ ਯੂਨੀਅਨਸ ਨੂੰ ਪਹਿਲੇ ਕਮਜ਼ੋਰ ਕਰਨ 'ਚ ਭਗਵੰਤ ਮਾਨ ਦਾ ਰੋਲ ਹੈ। ਸਾਰੀਆਂ ਯੂਨੀਅਨਸ ਪਹਿਲੇ ਇਕੱਠੀਆਂ ਸੀ।
ਥੋੜਾ ਡਿਸਕ੍ਰਾਈਬ ਕਰ ਦਿਓ ਕਿਵੇਂ।
ਨਹੀਂ, ਮੈਂ ਉਹ ਸਮਝਦੇ ਹੋ, ਭਗਵੰਤ ਮਾਨ ਸਮਝਦਾ ਤੇ ਕਿਸਾਨ ਯੂਨੀਅਨ ਵੀ ਸਮਝਦੀ। ਮੈਂ ਕਿਹਾ ਕਿ
ਨਹੀਂ, let people understand.
ਲੱਗਦਾ ਰਾਜਨੀਤੀ ਦਾ ਸ਼ਿਕਾਰ ਹੋਏ ਨੇ।
ਮੈਂ ਤੁਹਾਨੂੰ ਇੱਕੋ ਗੱਲ ਕਹੀ, ਕਿਸਾਨ ਯੂਨੀਅਨ 'ਚ ਪਾੜ ਪਾਇਆ ਇਸ ਬੰਦੇ ਨੇ। ਫੇਰ ਕਿਸਾਨਾਂ ਨੂੰ ਉੱਥੇ ਖੜ ਕੇ, ਨੋਇੰਗ ਫੁੱਲੀ ਵੈਲ ਕਿ ਹਰਿਆਣੇ ਨੇ ਸਾਡੇ ਕਿਸਾਨਾਂ ਨੂੰ ਟੱਪਣ ਨਹੀਂ ਦੇਣਾ। ਵੇਖੋ, ਕਾਂਗਰਸ ਦੀ ਸਰਕਾਰ 'ਚ ਇੱਕ ਲਾਠੀ ਤਾਂ ਕਿਸਾਨਾਂ ਤੇ ਨਹੀਂ ਵੱਜੀ। ਅਸੀਂ ਇੰਸ਼ੋਰ ਕੀਤਾ ਸੇਫ ਪੈਸੇਜ ਕਿ ਉਹ ਦਿੱਲੀ ਤੱਕ ਪਹੁੰਚ ਸਕਣ। ਇਹਨੂੰ ਪਤਾ ਸੀ ਕਿ ਉਧਰ ਤਿਆਰ ਨੇ ਹਰਿਆਣੇ ਵਾਲੇ, ਉਹਨਾਂ ਐਂਟਰ ਨਹੀਂ ਹੋਣ ਦੇਣਾ। ਐਂਡ ਇਹਦੀ ਮੈਂ ਵੇਖੋ 100, ਮੈਂ ਤੁਹਾਨੂੰ ਜਿਹੜੀ ਪੱਕੀ ਦੱਸਣ ਲੱਗਾ, ਇਹ ਬੀਜੇਪੀ ਦੀ ਸੈਂਟਰਲ ਕਮਾਂਡ ਦੇ ਇਸ਼ਾਰਿਆਂ ਤੇ ਚੱਲ ਰਿਹਾ। ਇਹ ਜੋ ਕੁਝ ਭਗਵੰਤ ਕਰ ਰਿਹਾ, ਮੈਂ ਪਹਿਲੇ ਵੀ ਕਿਹਾ, ਇਹ ਏਕਨਾਥ ਸ਼ਿੰਦੇ ਨਿਕਲਣਾ। ਅੱਜ ਜਿਸ ਤਰ੍ਹਾਂ ਤੁਸੀਂ ਦੱਸਿਆ ਨਾ ਸਾਡਾ ਜੀਪੀ ਗਿਆ, ਇਹ ਆਪ ਦਾ ਜੀਪੀ ਹੋਣਾ ਜੀ।
ਤੇ ਜਾਣਾ ਕਿੱਥੇ ਵੀ ਦੱਸ ਦਿਓ।
ਇਹ ਜੀਪੀਐਸ ਲੱਗਾ ਹੋਣਾ ਇਹਦੇ ਤੇ, ਜੀਪੀਐਸ ਜਿਹਨੂੰ ਕਹੀਦਾ। ਜਾਣਾ ਇਹਨੇ ਉੱਥੇ, ਉਹ ਜਿਹੜੀ ਇਹਨਾਂ ਦੀ ਉਹ ਕਿੱਥੇ ਦਫ਼ਤਰ ਇਹਨਾਂ ਦਾ ਦਿੱਲੀ 'ਚ ਇਹਨਾਂ ਦਾ ਆ ਬੀਜੇਪੀ ਵਾਲਿਆਂ ਦਾ ਹੈੱਡਕੁਆਟਰ ਕਿੱਥੇ ਕਿ ਕੀ ਉਹ ਦਫ਼ਤਰ ਨੂੰ ਕਹਿੰਦੇ?
ਬੀਜੇਪੀ 'ਚ ਜਾਣਾ ਇਹਨਾਂ ਨੇ।
100%। ਜਿੱਦਣ ਮਹਾਰਾਸ਼ਟਰ ਦਾ ਜਹਾਜ਼ ਲੱਗਾ, ਉਦਣ ਇਹਨੇ ਵੀ ਤੇ ਬਹੁਤ ਸਾਰੇ ਐਮਐਲਏ ਭੱਜ ਜਾਣੇ ਨੇ। Already they are in touch with the BJP.
Bajwa Sahib,
45 ਬੰਦੇ ਆਪ ਦੇ are in touch with the BJP.
How are you going to take up the matter of those MLA suspended? ਮਤਲਬ ਤੁਹਾਡੇ ਰਾਜਾ ਵੜਿੰਗ ਪਾਰਟੀ ਪ੍ਰਧਾਨ ਵੀ ਸਸਪੈਂਡ, ਮਤਲਬ ਕਿੱਦਾਂ ਹੁਣ ਉਹਨੂੰ ਅੱਗੋਂ ਕਿੱਦਾਂ ਚਲਾਓਗੇ?
ਹਾਂ, ਨਹੀਂ ਚਲੋ, ਉਹ ਤੇ ਇੱਕ ਦਿਨ ਦੀ ਸਸਪੈਂਸ਼ਨ ਸੀ ਜੀ, ਉਹਦੇ ਚ ਮੈਂ ਵੀ ਸਸਪੈਂਡਡ ਆ। ਕੋਈ ਇੱਕ ਬੰਦਾ ਨਹੀਂ ਹੈ, ਸਾਰੇ ਦੇ ਸਾਰੇ 9 ਬੰਦੇ।
ਕੋਟਲੀ ਸਾਹਿਬ ਦੀ ਸ਼ਿਕਾਇਤ ਦਾ ਬਣਿਆ ਜੀ ਕੁਝ? ਕੋਟਲੀ ਸਾਹਿਬ ਦੀ ਸ਼ਿਕਾਇਤ ਦਾ, ਕੋਟਲੀ ਸਾਹਿਬ ਨੂੰ ਜਿਹੜਾ
ਹਾਂਜੀ, ਨਹੀਂ, ਕੋਟਲੀ ਸਾਹਿਬ ਦੀ ਸ਼ਿਕਾਇਤ ਇਹ ਇੱਕ ਅੰਨੇ ਤੇ ਗੁੰਗੇ ਜੱਜ ਦੇ ਸਾਹਮਣੇ ਕੀਤੀ ਹੈ। ਅੰਨਾ ਵੀ ਹੈ ਤੇ ਗੁੰਗਾ ਵੀ ਹੈ ਤੇ ਬੋਲਾ ਵੀ ਹੈ, ਤੇ ਨਾ ਉਹਦਾ ਕੁਲਤਾਰ ਸਿੰਘ ਸੰਧਵਾਂ ਹੈ। ਉਹਦੇ ਕੋਲ ਕੀਤੀ ਹੈ। ਇੱਕ ਦਲਿਤ ਵੀਰ ਦੇ ਉੱਤੇ ਇੰਨਾ ਭੱਦੇ ਸ਼ਬਦਾਂ ਦਾ ਇਸਤੇਮਾਲ ਕਰਨਾ, ਪ੍ਰਿਵਿਲੇਜ ਮੋਸ਼ਨ ਮੂਵ ਕਰਨਾ, ਉਹਨੇ ਤਸਲੀਮ ਕਰਨਾ ਕਿ ਮੇਰੇ ਕੋ ਆ ਗਿਆ, but he has done nothing, he will do nothing, he is a puppet speaker.
ਮਤਲਬ ਕਿ ਆਉਣ ਵਾਲੇ ਦਿਨਾਂ 'ਚ ਇੱਦਾਂ ਦੀ ਸ਼ਬਦਾਵਲੀ ਚੱਲਦੀ ਰਹੇਗੀ, ਕੋਈ ਕਾਰਵਾਈ ਵੀ ਨਹੀਂ ਹੋਣੀ
ਕਿਹੜੀ ਜੀ?
ਇਹ ਜਿਹੜੀ
ਜਿਸ ਤਰੀਕੇ ਨਾਲ ਸ਼ਬਦਾਵਲੀ ਵਰਤੀ ਗਈ ਹੈ?
ਨਹੀਂ, ਕਿਹੜੀ ਆ ਜਿਹੜੀ ਕਹਿੰਦੇ ਬੋਲਿਆਂ ਵਾਲੀ ਹੈ?
ਨਹੀਂ ਸਰ, ਜਿਹੜੀ ਕੋਟਲੀ ਸਾਹਿਬ ਨੂੰ ਕਹੀਆਂ ਗਈਆਂ ਗੱਲਾਂ ਉਹਨਾਂ ਤੇ।
ਨਹੀਂ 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 ਜੀ, ਜਿਹੜਾ ਕੋਟਲੀ ਸਾਹਿਬ ਨੂੰ ਜੋ ਗੱਲਾਂ ਬਾਤਾਂ ਕਹੀਆਂ ਜਾਂ ਹੋਰ ਤੇ ਕਾਰਵਾਈ ਨਹੀਂ ਹੋਈ।
ਤੁਸੀਂ ਇਹ ਮੇਰੀ ਸੁਣੋ, ਭਗਵੰਤ ਮਾਨ ਜੋ ਮਰਜ਼ੀ ਕਹੇ, ਪੰਜਾਬ ਦੇ ਲੋਕ ਇੰਤਜ਼ਾਰ ਕਰ ਰਹੇ ਨੇ ਜਿੱਦਣ ਇਹ ਬਾਹਰ ਆਣਗੇ, ਤੁਸੀਂ ਵੇਖਿਓ ਇਹ ਲੋਕ ਪੰਜਾਬ ਦੇ ਇਹਨਾਂ ਨਾਲ ਕਰਦੇ।
ਅੱਛਾ ਬਾਜਵਾ ਸਾਹਿਬ, ਜਿਹੜੀ ਕੇਂਦਰ ਸਰਕਾਰ ਵੱਲੋਂ ਪੰਜ ਫਸਲਾਂ ਤੇ ਐਮਐਸਪੀ 5 ਸਾਲ ਵਾਸਤੇ ਦਿੱਤੀ ਗਈ ਹੈ ਔਰ ਕੱਲ 100 ਰੁਪਏ ਜਿਹੜਾ ਘਰੇਲੂ ਸਿਲੰਡਰ ਤੇ ਘਟਾਇਆ ਗਿਆ।
ਉਹ ਮੇਰੀ ਸੁਣ ਲਓ, ਬੀਜੇਪੀ ਨੇ MSP legalise according to Doctor MS Swaminathan ਦੇ ਫਾਰਮੂਲੇ ਨਾਲ ਮੰਗ ਰਹੇ ਸੀ। ਉਹਦੇ C2 50% ਪ੍ਰੋਫਿਟ ਉਹ ਤੇ ਕਿੱਥੇ ਦਿੱਤਾ ਜੀ? ਕਿੱਥੇ ਦਿੱਤਾ?
ਜੁਮਲੇਬਾਜੀ, ਜੁਮਲੇਬਾਜੀ।
ਹਾਂਜੀ, ਨਹੀਂ ਹੈ ਹੀ ਨਹੀਂ। ਤਾਂ ਹੀ ਤੇ ਕਿਸਾਨ ਇਸੇ ਗੱਲ ਕਰਨ ਤੇ ਕਿਸਾਨ ਧਰਨਾ ਦੇ ਰਹੇ ਨੇ ਜੀ। ਜੇ ਤੇ ਸੌਰ ਗਿਆ ਹੁੰਦਾ, ਜੇ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ ਦੇਤਾ ਹੁੰਦਾ ਤੇ ਕਦੋਂ ਦੇ ਵਾਪਸ ਆ ਜਾਂਦੇ ਜੀ। ਇਹਨਾਂ ਨੇ ਵੇਖੋ, ਦੋ ਚੀਜ਼ਾਂ ਮੋਟੀਆਂ ਸਮਝ ਲਓ, ਭਾਜਪਾ ਹੈ ਵਪਾਰੀਆਂ ਦੀ ਪਾਰਟੀ, ਕਿਸਾਨੀ ਤੇ ਵਪਾਰੀਆਂ ਦੇ ਇੱਕ ਪੇਟ ਹੈ। ਜੇ ਕਿਸਾਨਾਂ ਨੂੰ ਪੈਸੇ ਵੱਧ ਮਿਲਣਗੇ ਤੇ ਵਪਾਰੀ ਦਾ ਪੇਟ ਕੱਟਿਆ ਜਾਏਗਾ, ਜੇ ਵਪਾਰੀ ਨੂੰ ਵੱਧ ਮਿਲਣਗੇ ਤੇ ਕਿਸਾਨੀ ਦਾ ਕੱਟਿਆ ਜਾਏਗਾ। ਤਾਂ ਕਿਸਾਨਾਂ ਨੂੰ ਤੇ ਆਸ ਉਮੀਦ, ਕਿਸਾਨ ਨੂੰ ਤੇ ਖੇਤ ਮਜ਼ਦੂਰ ਨੂੰ ਤੇ ਗਰੀਬ ਆਦਮੀ ਨੂੰ ਤੇ ਦਲਿਤ ਵਰਗ ਨੂੰ, ਪਛੜੀਆਂ ਸ਼੍ਰੇਣੀਆਂ ਨੂੰ ਕੋਈ ਮੋਦੀ ਤੋਂ ਆਸ ਹੈ ਨਹੀਂ। ਨਾ ਇਹਨਾਂ ਨੇ ਕੋਈ ਤੁਹਾਨੂੰ ਦੇਣਾ ਹੀ ਹੈ। ਤੇ ਪੰਜਾਬ ਨੂੰ ਜਾਣਬੁੱਝ ਕੇ ਇਹਨਾਂ ਨੇ ਆਰਥਿਕ ਤੌਰ ਤੇ ਕਮਜ਼ੋਰ ਰੱਖਿਆ, ਸਾਡੇ ਬਾਰਡਰ ਜਿਹੜੇ ਨੇ ਉਹ ਬੰਦ ਕਰਕੇ ਰੱਖੇ ਨੇ। ਸੋ ਇਸ ਗੱਲ ਕਰ ਰਹੇ ਇਹਨਾਂ ਤੋਂ ਤੁਹਾਨੂੰ ਕੋਈ ਆਸ ਉਮੀਦ ਨਹੀਂ ਤੇ ਨਾ ਭਾਜਪਾ ਨਾਲ। ਤੁਸੀਂ ਵੇਖੋ ਐਤਕੀ ਲੋਕ ਕਰਦੇ ਕੀ ਨੇ, ਜਦੋਂ ਇੱਥੇ ਕਿਸਾਨ ਹੁਣ ਵਿਹਲੇ ਹੋ ਕੇ ਬਾਰਡਰਾਂ ਤੋਂ ਪੰਜਾਬ ਦੇ ਪਿੰਡਾਂ ਜਾਣੇ ਨੇ, ਤੇ ਜਦੋਂ ਪੰਜਾਬ ਦੇ ਪਿੰਡਾਂ 'ਚ ਤੁਰ ਕੇ ਤੁਸੀਂ ਆਪੇ ਵੇਖ ਲਿਓ ਇਹਨਾਂ ਨਾਲ ਕੀ ਹੋਏ।
ਬਾਜਵਾ ਸਾਹਿਬ, ਅੱਜ ਵੀ ਜਿਹੜੇ ਲੀਡਰ ਆ ਰਹੇ ਨੇ ਦਵਿੰਦਰ ਯਾਦਵ, ਲੇਕਿਨ ਨਵਜੋਤ ਸਿੰਘ ਸਿੱਧੂ ਕਈ ਦੇਖਿਆ ਇਵੈਂਟ ਤੇ ਨਜ਼ਰ ਨਹੀਂ ਆਉਂਦੇ ਹੈਗੇ ਆ, ਔਰ ਸੀਐਮ ਨੇ ਵੀ ਉਹਨਾਂ ਤੇ ਕਟਾਕਸ਼ ਕੀਤਾ ਕਿ ਉਹ ਸਿਰਫ ਇਕੱਲੇ ਹੀ ਮਿੱਤਰ ਪਿਆਰੇ ਨੇ।
ਹਾਂਜੀ, ਉਹ ਤੁਹਾਡੀ ਉਡੀਕ 'ਚ ਨੇ ਕਿ ਤੁਸੀਂ ਸੱਦੋ।